Aaj News Wala ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਕਨੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਕੈਨੇਡੀਅਨ ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। Ontario, British Columbia, Manitoba ਤੇ ਸਸਕੈਚਵਨ ਨੇ ਸੂਬੇ ਦੇ ਵਿੱਚ ਨਾਮਜ਼ਦਗੀਆਂ ਜਾਰੀ ਕਰ ਦਿੱਤੀਆਂ ਨੇ। ਇਸ ਹਫ਼ਤੇ ਚਾਰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੇ ਇਮੀਗ੍ਰੇਸ਼ਨ ਉਮੀਦਵਾਰਾਂ ਲਈ ਨਾਮਜ਼ਦਗੀਆਂ ਜਾਰੀ ਕਰ ਦਿੱਤੀਆਂ ਨੇ। ਉਮੀਦਵਾਰਾਂ ਨੂੰ ਉਹਨਾਂ ਦੇ ਪੇਸ਼ੇਵਰ ਅਨੁਭਵ, ਸੁਰੱਖਿਅਤ ਰੁਜ਼ਗਾਰ ਤੇ ਸੂਬੇ ਇਮੀਗ੍ਰੇਸ਼ਨ ਲਈ ਆਮ ਯੋਗਤਾ ਲਈ ਚੁਣਿਆ ਗਿਆ ਸੀ। ਹਰੇਕ ਪੀਐਨਪੀ ਉਮੀਦਵਾਰਾਂ ਨੂੰ ਯੋਗਤਾ ਪੁਆਇੰਟ ਨਿਰਧਾਰਤ ਕਰਨ ਦੇ ਲਈ ਆਪਣੀ ਖੁਦ ਦੀ ਸਕੋਰਿੰਗ ਪ੍ਰਣਾਲੀ ਦੀ ਵਰਤੋਂ ਕਰਦਾ ਹੈ। ਜੇਕਰ ਕੋਈ stream federal express entry stream, ਵਿਆਪਕ ਰੈਂਕਿੰਗ ਸਟਰੀਮ ਅਤੇ ਇਕਸਾਰ ਹੈ, ਤਾਂ ਇਸ ਸਕੋਰ ਦੇ ਵੱਡੇ ਪੱਧਰ ਤੇ ਇੱਕ ਦੂਜੇ ਦੇ ਨਾਲ ਤੁਲਨਾਯੋਗ ਨਹੀਂ ਨੇ ਅਤੇ ਇਹਨਾਂ ਨੂੰ ਸਿਰਫ ਇੱਕ ਖਾਸ ਪੀਐਨਪੀ ਦੇ ਸੰਦਰਭ ਦੇ ਵਿੱਚ ਦੇਖਿਆ ਜਾਣਾ ਚਾਹੀਦਾ ਹੈ। ਸੂਬੇ ਦੇ ਵਿੱਚ ਜਿੱਥੇ ਇਮੀਗ੍ਰੇਸ਼ਨ ਨਤੀਜੇ ਸਤੰਬਰ 6 ਤੋਂ 13 ਤੱਕ ਨਿਕਲ ਕੇ ਆਏ, ਇਹਦੇ ਵਿੱਚ ਬ੍ਰਿਟਿਸ਼ ਕੋਲੰਬੀਆ 10 ਸਤੰਬਰ ਨੂੰ ਬ੍ਰਿਟਿਸ਼ ਕੋਲੰਬੀਆ ਪੀਐਨਪੀ ਨੇ skilled worker international graduate stream ਰਾਹੀਂ ਉਮੀਦਵਾਰਾਂ ਨੂੰ ਸੱਦਾ ਦਿੱਤਾ। ਇਸ ਡਰਾ ਨੇ ਉਮੀਦਵਾਰਾਂ ਨੂੰ ਮੰਗ ਵਿੱਚ ਪੇਸ਼ਿਆਂ ਦੇ ਅੰਦਰ ਪੇਸ਼ੇਵਰ ਤਜਰਬੇ ਵਾਲੇ ਉਮੀਦਵਾਰਾਂ ਨੂੰ ਸੱਦਾ ਦਿੱਤਾ, ਜਿਸ ਵਿੱਚ ਪ੍ਰੋਵਿੰਸ ਭਰਤੀ ਚਾਹੁੰਦਾ ਹੈ ਅਤੇ ਐਕਸਪ੍ਰੈਸ ਐਂਟਰੀ ਬ੍ਰਿਟਿਸ਼ ਕੋਲੰਬੀਆ ਵਿਕਲਪ ਨਾਲ ਜੋੜਿਆ ਗਿਆ ਸੀ। ਇਸ ਡਰਾ ਦੇ ਤਹਿਤ ਉਮੀਦਵਾਰਾਂ ਨੂੰ ਵੱਖੋ ਵੱਖਰੇ ਕੱਟ ਆਫ ਸਕੋਰ ਉਹਨਾਂ ਦੇ ਪੇਸ਼ੇਵਰ ਅਨੁਭਵ ਦੇ ਆਧਾਰ ਤੇ ਚਾਈਲਡ ਕੇਅਰ ਵਰਕਰਾਂ ਨੂੰ ਸੱਦਾ ਦੇਣ ਲਈ ਘੱਟੋ ਘੱਟ 83 ਸਕੋਰ ਦੀ ਜਿੱਥੇ ਜ਼ਰੂਰਤ, 30 ਸੱਦੇ ਇਹਨਾਂ ਲੋਕਾਂ ਨੂੰ ਜਾਰੀ ਕੀਤੇ ਗਏ ਨੇ। ਉਸਾਰੀ ਕਾਮਿਆਂ ਦੇ ਵਿੱਚ ਸੱਦਾ ਘੱਟੋ ਘੱਟ 89 ਸਕੋਰਾਂ ਦੀ ਜਿੱਥੇ ਜ਼ਰੂਰਤ ਹੈ ਤੇ 19 ਸੱਦੇ ਇੱਥੇ ਜਾਰੀ ਕੀਤੇ ਗਏ ਨੇ। ਹੈਲਥ ਕੇਅਰ ਵਰਕਰਾਂ ਨੂੰ ਸੱਦਾ ਦੇਣ ਲਈ ਘੱਟੋ ਘੱਟ 99 ਸਕੋਰਾਂ ਦੀ ਜਿੱਥੇ ਜ਼ਰੂਰਤ ਹੈ, 18 ਸੱਦੇ ਇਹਨਾਂ ਨੂੰ ਜਾਰੀ ਕੀਤੇ ਗਏ ਨੇ। ਤਕਨੀਕੀ ਕਰਮਚਾਰੀਆਂ ਨੂੰ ਸੱਦਾ ਘੱਟੋ ਘੱਟ 117 ਸਕੋਰ ਦੀ ਜਿੱਥੇ ਜ਼ਰੂਰਤ ਹੁੰਦੀ ਹੈ ਤੇ ਉੱਥੇ ਹੀ 84 ਲੋਕਾਂ ਨੂੰ ਸੱਦੇ ਦਿੱਤੇ ਗਏ ਨੇ ਤੇ ਇਸ ਦੇ ਵਿੱਚ ਖਾਸ ਕਰਕੇ ਵੈਟਰਨਿਟੀ ਕੇਅਰ ਵਰਕਰਾਂ ਨੂੰ ਸੱਦਾ ਦੇਣ ਲਈ ਘੱਟੋ ਘੱਟ 80 ਦਾ ਸਕੋਰ ਤੇ ਇੱਕ ਸੱਦਾ ਜਾਰੀ ਕੀਤਾ ਗਿਆ। ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਮੰਗਾਂ ਦੇ ਅੰਦਰ ਮੌਜੂਦਾ ਕਿੱਤਿਆਂ ਦੀ ਇੱਕ ਸੂਚੀ ਵੀ ਇੱਥੇ ਲੱਭੀ ਜਾ ਸਕਦੀ ਹੈ। ਉੱਥੇ ਹੀ ਓਨਟਾਰੀਓ ਦੀ ਗੱਲ ਕੀਤੀ ਜਾਵੇ ਤਾਂ 10 ਸਤੰਬਰ ਨੂੰ ਓਨਟਾਰੀਓ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ OINP ਨੇ ਆਪਣੀ ਰੁਜ਼ਗਾਰ ਨੌਕਰੀ ਦੀ ਪੇਸ਼ਕਸ਼ ਸਟਰੀਮ ਦੇ ਤਹਿਤ ਤਿੰਨ ਡਰਾ ਰੱਖੇ। ਪਹਿਲਾ ਡਰਾ ਰੁਜ਼ਗਾਰ ਨੌਕਰੀ ਦੀ ਪੇਸ਼ਕਸ਼ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਦੇ ਤਹਿਤ 806 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। 67 ਦੇ ਘੱਟੋ ਘੱਟ ਸਕੋਰ ਦੀ ਜਿੱਥੇ ਜ਼ਰੂਰਤ ਸੀ, ਸੂਚੀਬੱਧ ਸਿਹਤ ਕਿੱਤਿਆਂ ਜਾਂ ਹੁਨਰਮੰਦ ਵਪਾਰ ਨੌਕਰੀਆਂ ਵਿੱਚ ਪੇਸ਼ਕਸ਼ ਤੇ ਵਿਚਾਰ ਕੀਤਾ ਜਾਣਾ ਚਾਹੀਦਾ। ਦੂਜਾ ਡਰਾ ਰੁਜ਼ਗਾਰ ਨੌਕਰੀ ਪੇਸ਼ਕਸ਼ ਹੁਨਰਮੰਦ ਵਪਾਰ ਸਟਰੀਮ ਦੇ ਤਹਿਤ ਹੋਇਆ ਤੇ 15 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਅਤੇ ਵਿਚਾਰੇ ਜਾਣ ਦੇ ਲਈ ਸੂਚੀਬੱਧ ਹੁਨਰਮੰਦ ਵਿਆਪਕ ਕਿੱਤੇ ਵਿੱਚ ਘੱਟੋ ਘੱਟ 67 ਸਕੋਰਾਂ ਦੀ ਤੇ ਨੌਕਰੀ ਦੀ ਪੇਸ਼ਕਸ਼ ਦੀ ਜਿੱਥੇ ਜ਼ਰੂਰਤ ਹੁੰਦੀ ਹੈ। ਇਸ ਦਿਨ ਤੀਸਰਾ ਡਰਾ ਰੁਜ਼ਗਾਰ ਨੌਕਰੀ ਪੇਸ਼ਕਸ਼ ਇਨ ਡਿਮਾਂਡ ਸਕਿੱਲ ਸਟਰੀਮ ਦੇ ਤਹਿਤ ਹੋਇਆ ਤੇ 647 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਤੇ 34 ਦੇ ਘੱਟੋ ਘੱਟ ਸਕੋਰ ਦੀ ਜਿੱਥੇ ਜ਼ਰੂਰਤ ਹੈ ਤੇ ਓਨਟਾਰੀਓ ਦੇ ਵਿੱਚ ਇੱਕ ਨੌਕਰੀ ਦੀ ਪੇਸ਼ਕਸ਼ ਜੋ ਵਿਚਾਰੇ ਜਾਣ ਵਾਲੇ ਸਟਰੀਮ ਦੀਆਂ ਨੌਕਰੀਆਂ ਦੀ ਪੇਸ਼ਕਸ਼ ਦੀਆਂ ਲੋੜਾਂ ਪੂਰੀਆਂ ਕਰਦੀ ਹੈ। 17 ਸਤੰਬਰ ਨੂੰ OINP ਨੇ 1269 ਉਮੀਦਵਾਰਾਂ ਨੂੰ ਸੱਦਾ ਦਿੱਤਾ ਤੇ ਮਨੁੱਖੀ ਪੂੰਜੀ ਤਰਜੀਹਾਂ ਦੇ ਅਧੀਨ ਇੱਕ ਹੋਰ ਸੂਬੇ ਚੋਣ ਕੀਤੀ ਗਈ। ਵਿਚਾਰੇ ਜਾਣ ਲਈ ਉਮੀਦਵਾਰਾਂ ਨੂੰ 414 ਤੇ 444 ਦੇ ਵਿਚਕਾਰ ਘੱਟੋ ਘੱਟ ਸਕੋਰ ਦੀ ਲੋੜ ਹੁੰਦੀ ਹੈ, ਨਾਲ ਹੀ ਚੁਣੀਆਂ ਗਈਆਂ ਸਿਹਤ ਸੰਭਾਲ ਭੂਮਿਕਾ ਦੇ ਵਿੱਚ ਕੰਮ ਦਾ ਤਜਰਬਾ। ਤੇ ਹੁਣ ਮੈਨੀਟੋਬਾ ਚੱਲਦੇ ਹਾਂ, ਜਿੱਥੇ 12 ਸਤੰਬਰ ਨੂੰ ਮੈਨੀਟੋਬਾ PNP Manitoba stream ਦੇ ਵਿੱਚ ਹੁਨਰਮੰਦ ਵਰਕਰਾਂ ਦੇ ਅਧੀਨ ਇੱਕ ਸੂਬੇ ਚੋਣ ਕੀਤੀ ਗਈ। ਇਸ ਡਰਾ ਦੇ ਤਹਿਤ 206 ਉਮੀਦਵਾਰਾਂ ਨੂੰ ਅਪਲਾਈ ਕਰਨ ਲਈ ਸਲਾਹ ਪੱਤਰ ਜਾਰੀ ਕੀਤੇ ਗਏ। ਉਮੀਦਵਾਰਾਂ ਨੂੰ ਸਿਰਫ ਉਦੋਂ ਹੀ ਮੰਨਿਆ ਜਾਂਦਾ ਜੇ ਉਹਨਾਂ ਨੇ ਹੇਠ ਲਿਖੇ ਕਿੱਤਿਆਂ ਵਿੱਚ ਮੌਜੂਦਾ ਰੁਜ਼ਗਾਰ ਰੱਖਿਆ: ਕੁੱਕ ਰਾਸ਼ਟਰੀ ਪੇਸ਼ੇਵਰ ਵਰਗੀਕਰਨ NOC 63 ਤੇ 200 ਜਾਂ ਫਿਰ ਸ਼ੈਫ NOC 62 ਤੇ 200 ਅਤੇ ਉਹਨਾਂ ਜਾਂ ਉਹਨਾਂ ਦੇ ਜੀਵਨ ਸਾਥੀ ਮੈਨੀਟੋਬਾ ਵਿੱਚ ਪੋਸਟ ਸੈਕੰਡਰੀ ਸਿੱਖਿਆ ਪੂਰੀ ਕੀਤੀ ਸੀ। ਇਸ ਡਰਾ ਦੇ ਤਹਿਤ ਬੁਲਾਏ ਗਏ 206 ਉਮੀਦਵਾਰਾਂ ਵਿੱਚੋਂ 21 ਨੇ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੰਬਰ ਘੋਸ਼ਿਤ ਕੀਤਾ। ਤੇ ਉੱਥੇ ਨੈਸ਼ਨਲ ਐਕੂਪੇਸ਼ਨ ਵਰਗੀਕਰਨ canada ਵਿੱਚ ਕਿੱਤਿਆਂ ਨੂੰ ਸ਼੍ਰੇਣੀਬੱਧ ਕਰਨ ਦੇ ਹਵਾਲੇ ਦੇਣ ਲਈ ਕੈਨੇਡੀਅਨ ਸਰਕਾਰ ਦੀ ਰਾਸ਼ਟਰੀ ਪ੍ਰਣਾਲੀ ਹੈ। ਤੇ ਹੁਣ ਚੱਲਦੇ ਹਾਂ ਸਸਕੈਚਵਨ। 12 ਸਤੰਬਰ ਨੂੰ ਸਸਕੈਚਵਨ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਨੇ ਕਿੱਤਿਆਂ ਇਨ ਡਿਮਾਂਡ ਸਟਰੀਮ ਦੇ ਤਹਿਤ ਇੱਕ ਸੂਬਾਈ ਚੋਣ ਕੀਤੀ। ਇਸ ਡਰਾ ਵਿੱਚ 32 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਵਿਚਾਰੇ ਜਾਣ ਲਈ ਉਮੀਦਵਾਰਾਂ ਨੂੰ ਘੱਟੋ ਘੱਟ 88 ਸਕੋਰ ਐਜੂਕੇਸ਼ਨ ਕ੍ਰੈਡੈਂਸ਼ੀਅਲ ਅਸੈਸਮੈਂਟ ਜਾਂ ਫਿਰ ਕੈਨੇਡੀਅਨ ਪੋਸਟ ਸੈਕੰਡਰੀ ਸਿੱਖਿਆ ਤੋਂ ਡਿਗਰੀ ਦੀ ਲੋੜ ਅਤੇ ਨਾਲ ਹੀ ਵਰਤਮਾਨ ਵਿੱਚ ਹੋਰ ਕਈ ਰੁਜ਼ਗਾਰ ਵੀ ਜੋ ਨਿਕਲ ਕੇ ਸਾਹਮਣੇ ਆਏ ਸਨ, ਜਿਸ ਵਿੱਚ ਸੀਨੀਅਰ ਮੈਨੇਜਰ, ਵਿਚਾਰ ਸੰਚਾਰ ਤੇ ਹੋਰ ਸੇਵਾਵਾਂ, ਵਿੱਤੀ ਪ੍ਰਬੰਧਨ, ਮਨੁੱਖੀ ਸਰੋਤ ਪ੍ਰਬੰਧਨ, ਬੈਂਕਿੰਗ, ਕਰਾਫਟ, ਵਿੱਤੀ ਅਤੇ ਨਿਵੇਸ਼, ਹੋਰ ਅਧਿਕਾਰੀ, ਮਨੁੱਖੀ ਸਰੋਤ ਪੇਸ਼ੇਵਰ, ਸੁਪਰਵਾਈਜ਼ਰ, ਖਰੀਦ ਏਜੰਸੀ, ਕੰਪਿਊਟਰ ਅਤੇ ਸੂਚਨਾ ਪ੍ਰਬੰਧਨ ਸਿਸਟਮ, ਸਾਈਬਰ ਸੁਰੱਖਿਆ, ਵਪਾਰ ਪ੍ਰਣਾਲੀ, ਡੇਟਾ ਵਿਸ਼ਲੇਸ਼ਣ ਅਤੇ ਡੇਟਾ ਪ੍ਰਸਾਰਕ, software engineer, design, computer network ਤੇ ਹੋਰ ਕਈ ਕਿੱਤਿਆਂ ਦੇ ਵਿੱਚ ਜਿੱਥੇ ਇਹ ਐਨਓਸੀਆਂ ਜਾਰੀ ਕੀਤੀਆਂ ਗਈਆਂ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਸਿੱਧਾ ਤੁਹਾਡੇ ਨਾਲ ਚੱਲਣਗੇ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।